ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਦਿਨ ਫਿਰ ਦਿਆਨੰਦ ਦੇ ਵਿੱਚ ਗਏ, ਨਾਲ ਸੰਤ ਗਿਆਨੀ ਜੀ ਪੂਰਨ ਸਿੰਘ ਜੀ ਸਨ। ਜਦੋਂ ਜਾ ਕੇ ਡਾਕਟਰਾਂ ਨੂੰ ਪੰਜ ਦਿਨ ਬਾਅਦ ਫੇਰ ਜਾ ਕੇ ਦਿਖਾਇਆ ਜ਼ਖਮ, ਤਾਂ ਡਾਕਟਰ ਨੇ ਕਿਹਾ ਕਿ ਪਹਿਲਾਂ ਐਕਸਰਾ ਲੈ ਲਈਏ, ਫੇਰ ਪਤਾ ਲੱਗੂਗਾ ਕਿ ਜ਼ਖਮ ਅੱਗੇ ਨਾਲੋਂ ਕੋਈ ਘਟਿਆ ਜਾਂ ਵਧਿਆ। ਇਸ ਤਰ੍ਹਾਂ ਫਿਰ ਗਿਆਨੀ ਸੰਪੂਰਨ ਸਿੰਘ ਜੀ ਨੇ ਡਾਕਟਰ ਨੂੰ ਕਿਹਾ ਕਿ ਕੋਈ ਗੱਲ ਨਹੀਂ, ਐਕਸਰਾ ਲੈ ਲਓ। ਐਕਸਰਾ ਲੈ ਕੇ ਐਨ ਪਿਆਰ ਦੇ ਨਾਲ ਤੁਸੀਂ ਇਹ ਲੱਤ ਦਾ ਇਲਾਜ ਕਰਨਾ ਹੈ। ਕਹਿੰਦੇ ਬਾਬਾ ਜੀ ਕੋਈ ਫਿਕਰ ਨਾ ਕਰੋ, ਅਸੀਂ ਪੂਰੀ ਬਾਹ ਲਾਵਾਂਗੇ, ਵੀ ਅਸੀਂ ਸੌ ਪਰਸੈਂਟ ਇਹਦਾ ਇਲਾਜ ਕਰਕੇ ਤੋਰਾਂਗੇ। ਇਸ ਤਰ੍ਹਾਂ ਜਦੋਂ ਐਕਸਰਾ ਲਹਾ ਕੇ ਲਿਆਂਦਾ, ਐਕਸਰਾ ਦੇਖ ਕੇ ਫਿਰ ਉਹ ਡਾਕਟਰ ਨੇ ਸੰਤ ਗਿਆਨੀ ਸੰਪੂਰਨ ਸਿੰਘ ਜੀ ਨੂੰ ਅੰਦਰ ਸੱਦ ਕੇ ਆਪਣੇ ਕੋਲੇ ਬਿਠਾ ਕੇ ਫਿਰ ਉਹਨਾਂ ਨੂੰ ਸਮਝਾਇਆ ਕਿ ਬਾਬਾ ਜੀ ਲੱਤ ਇਹਨਾਂ ਦੀ ਬਹੁਤ ਖਰਾਬ ਹੋ ਗਈ ਹੈ, ਵੀ ਹੁਣ ਇਹਦਾ ਇਲਾਜ ਕਰਨਾ ਬਹੁਤ ਔਖਾ ਹੈ, ਵੀ ਇਹ ਕਿਸ ਤਰ੍ਹਾਂ ਇਲਾਜ ਹੋਊਗਾ। ਵੀ ਕੋਈ ਗੱਲ ਨਹੀਂ, ਆਪਾਂ ਹੋਰ ਵੀ ਡਾਕਟਰਾਂ ਨਾਲ ਜਿਹੜੇ ਮੇਰੇ ਤੋਂ ਸੀਨੀਅਰ ਨੇ ਉਹਨਾਂ ਨਾਲ ਆਪਾਂ ਵਿਚਾਰ ਕਰਕੇ ਫਿਰ ਆਪਾਂ ਇਹਦਾ ਇਲਾਜ ਸ਼ੁਰੂ ਕਰਾਂਗੇ। ਉਹਨਾਂ ਨੇ ਦੋ ਡਾਕਟਰਾਂ ਨੂੰ ਹੋਰ ਸੱਦਿਆ, ਹੋਰ ਸੱਦ ਕੇ ਫਿਰ ਉਹਨਾਂ ਨੇ ਵੀ ਐਕਸਰਾ ਦੇਖਿਆ ਆ ਕੇ। ਐਕਸਰਾ ਦੇਖ ਕੇ ਡਾਕਟਰਾਂ ਨੇ ਕਿਹਾ ਕਿ ਅਸੀਂ ਜਦੋਂ ਪਹਿਲਾ ਐਕਸਰੇ ਦੇ ਨਾਲ ਮਿਲਾਉਂਦੇ ਹਾਂ ਗਿਆਨੀ ਜੀ, ਤਾਂ ਇਸ ਦੇ ਵਿੱਚ ਜ਼ਖਮ ਦਾ ਹੋਰ ਵਾਧਾ ਹੋਇਆ।
ਅਸੀਂ ਦਵਾਈ ਵੀ ਦਿੱਤੀ ਸੀ, ਪਰ ਉਹਦੇ ਨਾਲ ਵਾਧਾ ਵੱਧ ਗਿਆ, ਘਟਿਆ ਨਹੀਂ। ਜੇ ਵਾਧਾ ਰੁਕ ਜਾਂਦਾ ਤਾਂ ਆਪਾਂ ਹੋਰ ਦਵਾਈ ਦੇ ਕੇ ਹੋਰ ਘਟਾ ਦਿੰਦੇ, ਪਰ ਹੁਣ ਇਹ ਮੁਸ਼ਕਲ ਹੈ। ਅਖੀਰ ਨੂੰ ਉਹ ਕਹਿੰਦੇ ਦੇਖੋ ਆਪਰੇਸ਼ਨ ਅਸੀਂ ਕਰ ਦਿੰਦੇ ਹਾਂ, ਕਈ ਵਾਰੀ ਆਪਰੇਸ਼ਨ ਦੇ ਵਿੱਚ ਜੰਜ ਨਾ ਲੋਟ ਆਵੇ ਤਾਂ ਹੋ ਸਕਦਾ ਹੈ ਵੀ ਸਾਨੂੰ ਲੱਤ ਵੀ ਕੱਟਣੀ ਪੈ ਸਕਦੀ ਹੈ। ਜਦੋਂ ਗਿਆਨੀ ਸੰਪੂਰਨ ਸਿੰਘ ਜੀ ਨੂੰ ਡਾਕਟਰਾਂ ਨੇ ਇਹ ਗੱਲ ਕਹੀ ਤਾਂ ਗਿਆਨੀ ਜੀ ਕਹਿੰਦੇ ਨਹੀਂ, ਲੱਤ ਨਹੀਂ ਕੱਟਣੀ ਹੈਗੀ, ਤੁਸੀਂ ਕਿਸੇ ਵੀ ਤਰੀਕੇ ਨਾਲ ਕਰੋ, ਜੋ ਵੀ ਤੁਹਾਨੂੰ ਮਨ ਦੇ ਵਿੱਚ ਹੈ, ਸਾਨੂੰ ਪੈਸਿਆਂ ਦੀ ਕੋਈ ਪਰਵਾਹ ਨਹੀਂ, ਦਵਾਈ ਜਿੰਨੀ ਮਹਿੰਗੀ ਤੋਂ ਮਹਿੰਗੀ ਲਾਉਣੀ ਹੈ ਤੁਸੀਂ ਲਾਓ, ਪਰ ਲੱਤ ਦਾ ਇਲਾਜ ਬਿਨਾਂ ਕੱਟਣ ਤੋਂ ਕਰਨਾ ਹੈ। ਡਾਕਟਰਾਂ ਨੇ ਫੇਰ ਕਾਫੀ ਚਿਰ ਵਿਚਾਰ ਕਰਦੇ ਰਹੇ, ਡਾਕਟਰਾਂ ਦੀ ਗੱਲ ਕੋਈ ਸਮਝ ਨਾ ਆਈ। ਨਾ ਸਮਝ ਆਉਣ ਤੇ ਫਿਰ ਅਖੀਰ ਨੂੰ ਡਾਕਟਰਾਂ ਨੇ ਕਿਹਾ, ਕਹਿੰਦੇ ਕੋਈ ਗੱਲ ਨਹੀਂ, ਯਾਨੀ ਅਸੀਂ ਉਦੋਂ ਹੋਰ ਤੇਜ਼ ਦਵਾਈ ਦੇ ਕੇ ਇੱਕ ਹਫ਼ਤਾ ਹੋਰ ਦਵਾਈ ਖਵਾਓ, ਫਿਰ ਆਪਾਂ ਦੇਖਾਂਗੇ, ਸੋਚਾਂਗੇ ਵੀ ਲੱਤ ਕੱਟਣ ਤੋਂ ਬਗੈਰ ਕਿਸ ਤਰੀਕੇ ਨਾਲ ਇਹਦਾ ਇਲਾਜ ਹੋ ਸਕਦਾ ਹੈ। ਗਿਆਨੀ ਜੀ ਕਹਿੰਦੇ ਠੀਕ ਹੈ ਇਹ ਗੱਲ, ਇੱਕ ਹਫ਼ਤਾ ਹੋਰ ਦਵਾਈ ਖਾ ਲੈਣਗੇ, ਤੁਸੀਂ ਦਵਾਈ ਉਦੋਂ ਵੀ ਸਟਰੋਂਗ ਦਵਾਈ ਦੇ ਦਿਓ ਜਿਹਦੇ ਨਾਲ ਇਸ ਦਾ ਜਿਹੜਾ ਜ਼ਖਮ ਹੈ ਵਧਣ ਦੀ ਬਜਾਏ ਘਟੇ। ਜੇ ਘਟਣ ਲੱਗ ਗਿਆ ਫਿਰ ਇਹ ਦਵਾਈਆਂ ਨਾਲ ਹੀ ਠੀਕ ਹੋ ਜਾਊ। ਡਾਕਟਰ ਕਹਿੰਦੇ ਠੀਕ ਹੈ ਇਹ ਤੁਹਾਡੀ ਗੱਲ ਵੀ ਅਸੀਂ ਦਵਾਈ ਵਧੀਆ ਤੋਂ ਵਧੀਆ ਦਿੰਦੇ ਹਾਂ। ਡਾਕਟਰਾਂ ਨੇ ਫਿਰ ਹੋਰ ਬੜੀ ਤੇਜ਼ ਦਵਾਈ ਦੇ ਦਿੱਤੀ ਤੇ ਨਾਲੇ ਰੋਜ਼ ਹੀ ਪੱਟੀ ਕਰਨ ਨੂੰ ਦਵਾਈ ਦੇ ਦਿੱਤੀ ਵੀ ਤੁਸੀਂ ਰੋਜ਼ ਵੀ ਪੱਟੀ ਵੀ ਕਰਨੀ ਆ, ਰੋਜ਼ ਆਹ ਟੀਕੇ ਵੀ ਲਵਾਉਣੇ ਨੇ ਜਾ ਕੇ, ਤੁਹਾਡੇ ਨਜ਼ਦੀਕ ਹੋਊ ਜਾਂ ਪਿੰਡ ਹੋਊ ਡਾਕਟਰ, ਉਦੋਂ ਇਹ ਟੀਕੇ ਲਵਾ ਲੈਣੇ ਨੇ ਨਾਲ ਹੁੰਦੇ। ਇਸ ਤਰ੍ਹਾਂ ਕਹਿ ਕੇ।
ਪੱਟੀ ਕਰ ਦਿੱਤੀ। ਪੱਟੀ ਕਰਕੇ ਦਵਾਈਆਂ ਦੇ ਦਿੱਤੀਆਂ। ਦਵਾਈਆਂ ਦੇਣ ਤੋਂ ਬਾਅਦ ਤਾਂ ਦਇਆਨੰਦ ਹਸਪਤਾਲ ਚੋਂ ਉੱਥੋਂ ਵਾਪਸ ਪਿੰਡ ਚੱਕਰ ਨੂੰ ਗੱਡੀ ਦੇ ਵਿੱਚ ਬੈਠ ਕੇ ਵਾਪਸ ਆ ਰਹੇ ਨੇ। ਜਗਰਾਵਾਂ ਤੋਂ ਫਿਰ ਹੌਲੀ ਹੌਲੀ ਚੱਕਰ ਪਿੰਡ ਆ ਗਏ। ਚੱਕਰ ਆ ਕੇ ਉਹ ਬਾਬਾ ਜੀ ਪਰਵਾਹ ਕੁਛ ਨਹੀਂ ਸੀ ਕਰਦੇ, ਗੱਡੀ 'ਚੋਂ ਉਤਰੇ, ਆਪਦੇ ਆਸਣ 'ਤੇ ਚਲੇ ਗਏ। ਉਹ ਐਡੀ ਤਕਲੀਫ ਫੇਰ ਵੀ ਨਹੀਂ ਸੀ ਮੰਨਦੇ, ਲੱਤ ਭਾਵੇਂ ਕਿੰਨੀ ਖਰਾਬ ਹੋ ਗਈ ਸੀ। ਚਲੋ ਜਾ ਕੇ ਜਲ ਪਾਣੀ ਛਕਿਆ, ਜਲ ਪਾਣੀ ਛਕ ਕੇ ਆਪਦਾ ਸਿਰਹਾਣਾ ਲੱਤ ਦੇ ਥੱਲੇ ਰੱਖਿਆ। ਬਸ ਜਿਹੜਾ ਸੁਭਾਅ ਸੀ ਬਾਬਾ ਜੀਆਂ ਦਾ, ਬਾਬਾ ਦਾ ਸਿਮਰਨ ਕਰਨ ਲੱਗ ਜਾਣਾ। ਸਿਮਰਨ ਕਰਦੇ ਸੀ। ਉੱਧਰ ਸੰਤ ਗਿਆਨੀ ਸੰਪੂਰਨ ਸਿੰਘ ਜੀ ਬਹੁਤ ਚਿੰਤਾ ਕਰਦੇ ਨੇ। ਚਿੰਤਾ ਇਉਂ ਕਰਦੇ ਨੇ ਵੀ ਜੇਕਰ ਲੱਤ ਨੂੰ ਆਰਾਮ ਨਾ ਆਇਆ ਤਾਂ ਇਹ ਕੀ ਕਰਨਗੇ? ਇਹ ਤਾਂ ਇੱਕ ਸੰਗਤਾਂ ਨੂੰ ਬਹੁਤ ਵੱਡਾ ਆਸਰਾ ਇਹਨਾਂ ਦਾ। ਇਸ ਤਰ੍ਹਾਂ ਇਹ ਕੀਰਤਨ ਰਾਹੀਂ, ਕਥਾ ਵਿਚਾਰਾਂ ਰਾਹੀਂ ਕਿੰਨਾ ਸੰਗਤਾਂ ਦੇ ਵਿੱਚ ਪਿਆਰ ਬਣਾਉਂਦੇ ਨੇ ਤੇ ਸਿੱਖ ਇਤਿਹਾਸ ਦਾ ਗੁਰਬਾਣੀ ਰਾਹੀਂ ਪ੍ਰਚਾਰ ਕਰਦੇ ਨੇ। ਬਹੁਤ ਵੱਡੀ ਘਾਟੇ ਵਾਲੀ ਗੱਲ ਹੈ। ਇਹਨਾਂ ਦੇ ਲੱਤ ਦਾ ਇਲਾਜ ਜ਼ਰੂਰ ਹੋਣਾ ਚਾਹੀਦਾ ਹੈ। ਕਈਆਂ ਨੂੰ ਪਿੰਡ ਵਿੱਚੋਂ ਦੋ ਤਿੰਨ ਜਿਹੜੇ ਵਧੀਆ ਸਿਆਣੇ ਗੁਰਮੁਖ ਸੀ, ਉਹਨਾਂ ਨੂੰ ਵੀ ਸੱਦਿਆ। ਇੱਕ ਦੋ ਗੁਰੂ ਘਰ ਦੇ ਵਿੱਚ ਵੀ ਸਿਆਣੇ ਬੰਦੇ ਸੀ, ਉਹਨਾਂ ਨੂੰ ਕੋਲੇ ਸੱਦਿਆ। ਸੱਦ ਕੇ ਸਾਰੀ ਵਿਚਾਰ ਨਾਲ ਗੱਲ ਕੀਤੀ। ਗੱਲ ਕਰਕੇ ਵਿਚਾਰ ਨਾਲ ਅਖੀਰ ਸਾਰਿਆਂ ਨੇ ਕਿਹਾ, ਗਿਆਨੀ ਜੀ, ਇਹ ਤੁਸੀਂ ਜਿੱਥੋਂ ਮਰਜ਼ੀ ਕਰਾਓ, ਇਹ ਇਲਾਜ ਹੋਣਾ ਚਾਹੀਦਾ, ਇਲਾਜ ਜ਼ਰੂਰੀ ਹੈ। ਇਹ ਤੁਸੀਂ ਜਿੱਥੋਂ ਮਰਜ਼ੀ ਕਰਵਾਓ, ਇਹ ਤੁਹਾਨੂੰ ਕਰਾਉਣਾ ਚਾਹੀਦਾ। ਸਾਰਿਆਂ ਨੇ ਇਸ ਤਰ੍ਹਾਂ ਹੀ ਕਿਹਾ। ਇਸ ਤਰ੍ਹਾਂ ਕਹਿ ਕੇ ਚਲੋ ਸਾਰੇ ਆਪੋ ਆਪਦੇ ਘਰਾਂ ਚਲੇ ਗਏ। ਬਾਬਾ ਜੀ ਆਪਦੀ ਆਨੰਦ ਦੇ ਵਿੱਚ ਬੈਠੇ ਨੇ, ਕੋਈ ਤਕਲੀਫ ਵਾਲੀ ਗੱਲ ਨਹੀਂ, ਆਪਦਾ ਸਿਮਰਨ ਕਰੀ ਜਾਂਦੇ ਨੇ। ਦੋ ਤਿੰਨ ਦਿਨ ਆਏ ਲੰਘ ਗਏ, ਕਿਸੇ ਨੂੰ ਮਿਲਦੇ ਘੱਟ ਸੀ, ਕਿਉਂਕਿ ਸਵੇਰੇ ਸੰਗਤ ਆਉਂਦੀ ਜਾਂ ਉਦੋਂ ਮਿਲ ਲੈਂਦੇ ਸੀ ਜਾਂ ਸ਼ਾਮ ਨੂੰ, ਦਿਨੇ ਕੁੰਡਾ ਨਹੀਂ ਸੀ ਖੋਲ੍ਹਦੇ, ਬਸ ਆਪਦੇ ਆਨੰਦ 'ਚ ਬੈਠੇ ਰਹਿੰਦੇ ਸੀ, ਰਾਤ ਨੂੰ ਬੈਠੇ ਰਹਿੰਦੇ ਸੀ, ਸਿਮਰਨ ਕਰੀ ਜਾਂਦੇ ਸੀ। ਮੈਂ ਇਸ ਤਰ੍ਹਾਂ ਤੀਜੇ ਚੌਥੇ ਦਿਨ ਬਾਬਾ ਜੀ ਕਹਿੰਦੇ ਅਸੀਂ ਉਹਦਾ ਸਿਮਰਨ ਕਰਦੇ ਹਾਂ। ਸਿਮਰਨ ਕਰਦਿਆਂ ਨੂੰ ਬਸ ਆਨੰਦ ਵਿੱਚ ਹੋ ਗਏ। ਜਦੋਂ ਸਾਹਮਣੇ ਫਿਰ ਸਾਨੂੰ ਗੁਰਦੇਵ ਬਾਬਾ ਪੂਰਨਦਾਸ ਮਹਾਰਾਜ ਦੇ ਕਹਿੰਦੇ ਦਰਸ਼ਨ ਹੋਏ, ਕੁੰਡਾ ਕੋਲੇ ਹੈ, ਆ ਕੇ ਜਿਵੇਂ ਉਹਨਾਂ ਨੇ ਸਾਡੇ ਤਖਤੇ 'ਚ ਵਿੱਚ ਮਾਰਿਆ ਹੋਵੇ, ਕਹਿੰਦੇ ਸਾਡੇ ਇੱਕੇ ਲੱਖ ਝਮਕਾ ਜਿਹਾ ਸਰੀਰ ਨੂੰ ਪਿਆ, ਪਰ ਅਸੀਂ ਸਮਾਧੀ 'ਚ ਬੈਠੇ ਰਹੇ। ਫਿਰ ਉਦੋਂ ਬਾਅਦ ਫਿਰ ਦਰਸ਼ਨ ਹੋਏ। ਅਖੀਰ ਉਹਨਾਂ ਨੇ ਬਚਨ ਕੀਤਾ, ਕਹਿੰਦੇ ਕਿਉਂ ਭਾਈ ਬਲਵੰਤ ਸਿੰਘ ਕੀ ਖੱਟਿਆ ਹੁਣ, ਉੱਥੋਂ ਚੋਰੀ ਭੱਜ ਕੇ ਆ ਗਿਆ ਤੂੰ ਸਾਡੇ ਕੋਲੋਂ, ਹੁਣ ਲੱਤ ਫੜੀ ਬੈਠਾ, ਚੰਗੀ ਚਾਹੁੰਦਾ ਤਾਂ ਚੁੱਪ ਚਾਂਦ ਕਰਕੇ ਆਪਦੇ ਸਥਾਨ ਨੂੰ ਸੰਭਾਲ ਆ ਕੇ ਚੋਰੀ ਕਿਉਂ ਭੱਜਿਆ ਤੂੰ, ਆ ਜਾ ਜੇ ਚੰਗੀ ਚਾਹੁੰਦਾ। ਇਹ ਬਚਨ ਕਰਕੇ ਤਾਂ ਬਾਬਾ ਪੂਰਨਦਾਸ ਮਹਾਰਾਜ ਮੁੜ ਕੇ ਮੈਨੂੰ ਨਜ਼ਰ ਨਹੀਂ ਆਏ। ਮਨ ਦੇ ਵਿੱਚ ਬੜੇ ਉਤਰਾਅ ਚੜ੍ਹਾਅ ਹੋਏ ਮੇਰੇ, ਕਾਫੀ ਉਤਰਾਅ ਚੜ੍ਹਾਅ ਹੁੰਦੇ ਰਹੇ ਸਵੇਰ ਤੱਕ। ਅਖੀਰ ਮੈਂ ਉੱਠ ਕੇ ਕਹਿੰਦੇ ਜਦੋਂ ਸਾਢੇ ਕੁ ਪੰਜ ਦਾ ਟਾਈਮ ਹੋਇਆ, ਗਿਆਨੀ ਸਪੂਰਨ ਸਿੰਘ ਜੀ ਕੋਲੇ ਗਏ। ਗਿਆਨੀ ਸਪੂਰਨ ਸਿੰਘ ਜੀ ਪੁੱਛਦੇ ਨੇ, ਜਥੇਦਾਰ ਜੀ ਕਿਵੇਂ ਲੱਗਦੀ ਹੈ ਦਵਾਈ, ਕੋਈ ਠੀਕ ਹੈ, ਤਕਲੀਫ ਕਿਵੇਂ ਹੈ? ਕਹਿੰਦੇ ਜੀ ਕੋਈ ਸਾਨੂੰ ਐਡੀ ਤਕਲੀਫ ਨਹੀਂ, ਠੀਕ ਆ। ਮੈਂ ਇੱਕ ਬੇਨਤੀ ਕਰਨ ਆਇਆ। ਕਹਿੰਦੇ ਦੱਸੋ। ਵੀ ਮੈਂ ਰੋੜੇਵਾਲ ਸਾਹਿਬ ਜਾਣਾ ਨੂੰ ਪੈਣਾ, ਵੀ ਉੱਥੇ ਜਾ ਕੇ ਮੈਂ ਬਾਬਾ ਜੀ ਕੋਲ ਜਾ ਕੇ ਆਵਾਂ।
ਕਹਿੰਦੇ ਤੇਰੀ ਮਰਜ਼ੀ ਹੈ, ਜਾਇਆ, ਕੋਈ ਗੱਲ ਨਹੀਂ, ਜਦ ਤੇਰਾ ਜੀਅ ਕਰੂ ਜਾਏ। ਕਹਿੰਦਾ ਜੀ ਮੈਂ ਅੱਜ ਹੀ ਜਾਣਾ। ਬਾਬਾ ਜੀ ਕਹਿੰਦੇ ਸੀ, ਕਹਿੰਦੇ ਅੱਜ ਫਿਰ ਤੁਸੀਂ ਜਾਓਗੇ ਕਿਵੇਂ? ਚਲੋ ਠੀਕ ਆ, ਕਹਿੰਦੇ ਗਿਆਨੀ ਸੰਪੂਰਨ ਸਿੰਘ ਜੀ ਕਹਿੰਦੇ ਚੱਲ ਅਸੀਂ ਗੱਡੀ ਵਾਲੇ ਨੂੰ ਕਹਿ ਦਿੰਦੇ ਹਾਂ, ਤੁਸੀਂ ਗੱਡੀ ਛੱਡ ਆਉਣਗੇ ਤੁਹਾਨੂੰ, ਜਿੰਨੇ ਦਿਨ ਲਾਉਣੇ ਹੋਣਗੇ ਲਾ ਆਇਓ। ਇਹ ਕਹਿ ਕੇ ਗਿਆਨੀ ਸੰਪੂਰਨ ਸਿੰਘ ਜੀ ਨੇ ਬਲਬਈ ਨੂੰ ਭੇਜ ਦਿੱਤਾ ਕਿ ਜਾ ਕੇ ਕਹਿ ਕੇ ਆਓ ਗੱਡੀ ਵਾਲੇ ਨੂੰ, ਗੁਰਦੇਵ ਸਿੰਘ ਨੂੰ, ਵੀ ਉਹ ਹਾਂ ਜੇ ਹੁਣੇ ਹੀ ਗੱਡੀ ਲੈ ਕੇ ਆ ਜਾਣ, ਜੇ ਕੋਈ ਕੰਮ ਆ ਤਾਂ ਡਰਾਈਵਰ ਭੇਜ ਦੇਣ। ਤਾਂ ਉਹ ਤਿਆਰ ਹੀ ਸੀ, ਵਿਹਲਾ ਹੀ ਸੀ ਵਿਚਾਰਾ। ਉਹ ਕਹਿੰਦਾ ਮੈਂ ਹੁਣੇ ਹੀ ਲੈ ਕੇ ਆਉਣਾ ਗੱਡੀ। ਗੱਡੀ ਲੈ ਕੇ ਆ ਗਿਆ ਉਹ। ਬਾਬਾ ਜੀਆਂ ਨੂੰ ਕਹਿਣ ਲੱਗੇ, ਗਿਆਨੀ ਸੰਪੂਰਨ ਸਿੰਘ ਜੀ ਤੁਸੀਂ ਇੱਕਣ ਕਰੋ, ਬਲਵੰਤ ਸਿੰਘ ਜਥੇਦਾਰ ਜੀ ਤੁਸੀਂ ਸਤਨਾਮ ਨੂੰ ਨਾਲ ਲੈ ਜਾਓ, ਤੁਹਾਡੀ ਸੇਵਾ ਕਰੂਗਾ ਉੱਥੇ, ਤੁਹਾਨੂੰ ਪਾਣੀ ਧਾਣੀ ਫੜਾਊਗਾ, ਰੋਟੀ ਰਾਟੀ ਵੀ ਤੁਹਾਨੂੰ ਲਿਆ ਕੇ ਦੇ ਸਕਦਾ, ਉੱਥੇ ਵੀ ਆਰਾਮ ਕਰਿਓ ਤੁਸੀਂ, ਆਰਾਮ ਕਰਨ ਦੇ ਨਾਲ ਤੁਹਾਨੂੰ ਆਰਾਮ ਆਉਣਾ। ਇਸ ਤਰ੍ਹਾਂ ਗਿਆਨੀ ਸੰਪੂਰਨ ਸਿੰਘ ਜੀ ਨੇ ਗੱਡੀ ਦੇ ਵਿੱਚ ਬਿਠਾ ਕੇ ਬੜੇ ਪਿਆਰ ਦੇ ਨਾਲ ਚੱਕਰ ਤੋਂ ਤੋਰੇ। ਹੌਲੀ ਹੌਲੀ ਚੱਲਦੇ ਚੱਲਦੇ ਆਪਣੇ ਇਹਨਾਂ ਪਿੰਡਾਂ ਦੇ ਵਿੱਚ ਹੀ ਹੁੰਦੇ ਹੋਏ ਮਲੇਰਕੋਟਲਾ, ਨਾਭਾ ਤੇ ਪਟਿਆਲਾ, ਉੱਥੋਂ ਫਿਰ ਨਹਿਰ ਦੀ ਪਟੜੀ ਪਾ ਕੇ ਰੋੜੇਵਾਲ ਨੂੰ ਜਾ ਰਹੇ। ਰੋੜੇਵਾਲ ਜਦੋਂ ਪਹੁੰਚ ਗਏ ਤਾਂ ਅੱਗੇ ਸੰਤ ਬਾਬਾ ਪੂਰਨਦਾਸ ਮਹਾਰਾਜ ਆਪਦੇ ਡੇਰੇ ਦੇ ਵਿੱਚ ਆਨੰਦ ਵਿੱਚ ਫਿਰਦੇ ਤੁਰਦੇ ਨੇ। ਉਹ ਅੱਜ ਦੀ ਇਹ ਕਥਾ ਦਾ ਵਿਚਾਰ ਇੱਥੇ ਸਮਾਪਤ ਹੈ। ਅਗਲੀ ਕਥਾ ਫੇਰ ਸਰਵਣ ਕਰ ਲੈਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।